ਦੋਸਤੋ, ਇੱਕ ਮੱਛਰ ਇੱਕ ਵਾਰ ਵਿੱਚ ਕਿੰਨਾ ਮਨੁੱਖੀ ਖੂਨ ਪੀ ਸਕਦਾ ਹੈ, ਉਹ ਉਸ ਖੂਨ ਦਾ ਕੀ ਕਰਦਾ ਹੈ, ਆਓ ਜਾਣਦੇ ਹਾਂ ਇਸ ਦੇ ਬਾਰੇ। ਦੋਸਤੋ, ਆਮ ਤੌਰ ਤੇ ਗਰਮੀਆਂ ਦਾ ਮੌਸਮ ਆਉਂਦੇ ਹੀ ਮੱਛਰ ਦੀ ਦਸਤਕ ਦੇਣ ਲੱਗ ਪੈਂਦੇ ਹਨ। ਘਰਾਂ ਦੇ ਕੋਨਿਆਂ, ਛੱਤਾਂ ਤੇ ਅਤੇ ਬਾਹਰ ਖੁੱਲ੍ਹੇ ਵਿੱਚ ਮੱਛਰਾਂ ਦੀ ਖੂਬ ਭਰਮਾਰ ਹੁੰਦੀ ਹੈ। ਵੈਸੇ ਤਾਂ ਅੱਜ ਕੱਲ੍ਹ ਦੇ ਮੱਛਰ ਸਰਦੀਆਂ ਦੇ ਵਿੱਚ ਵੀ ਲੋਕਾਂ ਨੂੰ ਪਰੇਸ਼ਾਨ ਕਰਦੇ ਹਨ, ਪਰ ਗਰਮੀਆਂ ਦੇ ਵਿੱਚ ਇਹਨਾਂ ਦੀ ਗਿਣਤੀ ਵੱਧ ਜਾਂਦੀ ਹੈ। ਸਾਰੇ ਮੱਛਰ ਖਤਰਨਾਕ ਹੁੰਦੇ ਹਨ। ਮਾਦਾ ਏਡੀਜ਼ ਇਜਿਪਟੀ ਮੱਛਰ ਦੇ ਕੱਟਣ ਨਾਲ ਡੇਂਗੂ ਵਰਗੀ ਖਤਰਨਾਕ ਬਿਮਾਰੀ ਹੋ ਸਕਦੀ ਹੈ। ਦੋਸਤੋ, ਮਲੇਰੀਆ ਮਾਦਾ ਐਨੋਫਿਲੀਜ਼ ਮੱਛਰ ਦੇ ਕੱਟਣ ਨਾਲ ਹੁੰਦਾ ਹੈ। ਇਸ ਤੋਂ ਇਲਾਵਾ ਜਦੋਂ ਆਮ ਮੱਛਰ ਵੀ ਤੁਹਾਨੂੰ ਡੰਗ ਮਾਰਦਾ ਹੈ ਤਾਂ ਦਰਦ ਹੁੰਦਾ ਹੈ। ਜਿਸ ਥਾਂ ਤੇ ਮੱਛਰ ਨੇ ਕੱਟਿਆ ਹੁੰਦਾ ਹੈ, ਉਸ ਥਾਂ ਤੇ ਸੋਜ ਵੀ ਆ ਜਾਂਦੀ ਹੈ। ਆਓ ਜਾਣਦੇ ਹਾਂ ਮੱਛਰ ਤੁਹਾਨੂੰ ਕੱਟਣ ਤੋਂ ਬਾਅਦ ਤੁਹਾਡੇ ਸਰੀਰ ਵਿੱਚੋਂ ਕਿੰਨਾ ਖੂਨ ਚੂਸਦੇ ਹਨ, ਫਿਰ ਉਹ ਉਸ ਖੂਨ ਦਾ ਕੀ ਕਰਦੇ ਹਨ, ਆਓ ਜਾਣਦੇ ਹਾਂ। ਦੋਸਤੋ, ਮੱਛਰਾਂ ਦੀ ਖੁਰਾਕ ਮਨੁੱਖਾਂ ਜਾਂ ਚਮੜੀ ਵਾਲੇ ਜਾਨਵਰਾਂ ਦਾ ਖੂਨ ਹੈ। ਮੱਛਰ ਆਪਣੇ ਸਰੀਰ ਦੇ ਭਾਰ ਦੇ ਤਿੰਨ ਗੁਣਾ ਬਰਾਬਰ ਖੂਨ ਪੀ ਸਕਦੇ ਹਨ। ਇੱਕ ਮੱਛਰ ਦਾ ਔਸਤਨ ਭਾਰ ਲਗਭਗ ਛੇ ਮਿਲੀਗ੍ਰਾਮ ਹੁੰਦਾ ਹੈ। ਇੱਕ ਮੱਛਰ ਵਿੱਚ ਇੱਕ ਦੰਦੀ ਵਿੱਚ ਸਰੀਰ ਵਿੱਚੋਂ ਉਹ ਇੱਕ ਤੋਂ ਦਸ ਗ੍ਰਾਮ ਤੱਕ ਖੂਨ ਪੀ ਸਕਦਾ ਹੈ। ਇਸ ਦਾ ਮਤਲਬ ਹੈ ਕਿ ਮੱਛਰ ਨੂੰ ਆਪਣੀ ਖੁਰਾਕ ਪੂਰੀ ਕਰਨ ਲਈ ਤਿੰਨ ਤੋਂ ਚਾਰ ਵਾਰ ਡੰਗ ਮਾਰਨਾ ਪਵੇਗਾ। ਮੱਛਰ ਦੇ ਦੰਦ ਨਹੀਂ ਹੁੰਦੇ, ਉਹ ਆਪਣੇ ਮੂੰਹ ਵਿੱਚ ਹੀ ਤਿੱਖੇ ਡੰਗ ਨਾਲ ਖੂਨ ਚੂਸਦਾ ਹੈ। ਹੁਣ ਗੱਲ ਕਰਦੇ ਹਾਂ ਕਿ ਮੱਛਰ ਖੂਨ ਪੀ ਕੇ ਉਹਦਾ ਕਰਦਾ ਕੀ ਹੈ। ਦੋਸਤੋ, ਮੱਛਰ ਦੇ ਜੀਵਨ ਵਿੱਚ ਖੂਨ ਬਹੁਤ ਜ਼ਰੂਰੀ ਹੈ। ਇਹ ਉਹਨਾਂ ਨੂੰ ਪ੍ਰਜਨਨ ਵਿੱਚ ਮਦਦ ਕਰਦਾ ਹੈ। ਖੂਨ ਵਿੱਚ ਮੌਜੂਦ ਪ੍ਰੋਟੀਨ ਮਾਦਾ ਮੱਛਰਾਂ ਦੇ ਪ੍ਰਜਨਨ ਵਿੱਚ ਮਦਦ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ ਸਿਰਫ ਮਾਦਾ ਮੱਛਰ ਹੀ ਇਨਸਾਨਾਂ ਦਾ ਖੂਨ ਪੀਂਦੀ ਹੈ। ਖੂਨ ਪੀਣ ਤੋਂ ਬਾਅਦ ਉਹ ਕੁਝ ਦਿਨ ਆਰਾਮ ਕਰਦੀ ਹੈ। ਇਸ ਤੋਂ ਬਾਅਦ ਜਦੋਂ ਖੂਨ ਹਜ਼ਮ ਹੁੰਦਾ ਹੈ, ਆਂਡੇ ਵਿਕਸਿਤ ਹੁੰਦੇ ਹਨ। ਇਸ ਤੋਂ ਬਾਅਦ ਮਾਦਾ ਮੱਛਰ ਉਹਨਾਂ ਨੂੰ ਪਾਣੀ ਵਿੱਚ ਛੱਡ ਦਿੰਦੀ ਹੈ, ਜਿਸ ਕਾਰਨ ਜ਼ਿਆਦਾ ਮੱਛਰ ਪੈਦਾ ਹੁੰਦੇ ਹਨ।